ਹਾਂਜੀ ਮੁੰਡਿਓ, ਸਤਿ ਸ੍ਰੀ ਅਕਾਲ ਜੀ। ਕਰਤੀ ਆਪਣੇ ਗੱਟੂ ਗੱਟੂ ਹੀ ਗੱਟੂ, 2 3 4, ਠੀਕ ਆ, ਪੰਜਵਾਂ ਵੀ ਥੱਲੇ ਖੜਿਆ ਨੇ ਇੱਕ, 6 7 ਗੱਟੂ ਗੁੱਡੇ ਵੀ ਲੈ ਆਂਦੇ ਆ। ਡਾਉਂਦੇ ਫਿਰ ਆਪਾਂ ਗੱਟੂ। ਹਵਾ ਹੀ ਨਹੀਂ ਹੈਗੀ, ਹਵਾ ਹੀ ਨਹੀਂ ਹੈਗੀ। ਹਾਂ ਦੱਸ।
ਹਵਾ ਨਹੀਂ ਹੈਗੀ ਤੇ ਗੁੱਡਾ ਕੀ ਵਧਣਾ ਹੈ?
ਡਾ ਦੇ ਯਾਰ ਗੁੱਡਾ।
ਕਿਹੜਾ ਆਹ ਵਾਲਾ?
ਐਟਮ ਨੇ ਗੁੱਡਾ ਲਿਆ ਵੱਡਾ, ਠੀਕ ਆ ਹਨਾ, ਇਹੋ ਮੈਂ ਕਹਿਣ ਡਿਆ, ਠੀਕ ਆ। ਇੱਧਰ ਦਏ ਆ ਡਾਊਨ, ਇਹ ਵੀ ਐਟਮ ਆਈ ਆ। ਇੱਧਰ ਆਪਾਂ ਆਹ ਲੱਗੇ ਡਾਊਨ ਕਰੋ ਜਡਾਈਨ ਚੈੱਕ, ਠੀਕ ਆ। ਟੇਪਾ ਦਾ ਹੀ ਲਾਉਣ, ਆਹ ਐਟਮ ਨੇ ਪਾੜਿਆ ਜੋ, ਠੀਕ ਆ। ਆਹ ਦਿਆ ਟੇਪਾ ਲਾਉਣ, ਠੀਕ ਆ। ਗੁੱਡਾ ਪੂਰਾ ਦਿਆ ਉੱਡਣ, ਠੀਕ ਆ। ਹਵਾ ਨਹੀਂ ਦਈ ਵਗਣ।
ਇਹਨੇ ਗੁੱਡਾ ਲੁੱਟਿਆ ਏ, ਵਾਹ ਵਗਣ ਨਹੀਂ ਦਈ।
ਚਲੋ ਠੀਕ ਠੀਕ ਆ।
ਕੋਈ ਚੱਕਰ ਹੀ ਨਹੀਂ ਆ।
ਚੰਗਾ ਰਵਾ ਤੇਰੀ ਜ਼ਿਆਦਾ ਜ਼ਰੂਰੀ ਆ। ਆਹ ਡਾਉਂਦੇ ਆ, ਠੀਕ ਆ। ਗੁੱਡਾ ਵੇਖੋ।
ਹੈਲੋ ਗਾਇਸ, ਕੈਸੇ ਹੋ? ਗੁੱਡੇ ਉਡਾਉਂਦੇ ਆ। ਆ ਵੇਖੋ ਕਿੰਨੇ ਉੱਡਣ ਦੇ। ਆਵੇ ਸਾਡਾ ਰਿਸ਼ਤੇਦਾਰ ਆਇਆ ਇੱਕ। ਇੱਧਰ ਦੇਖੋ ਕਿੰਨੇ ਉੱਡਣ ਦੇ।
ਹਵਾ ਉੱਕਾ ਹੀ ਨਹੀਂ ਹੈਗੀ, ਗੁੱਡੇ ਉੱਡਣ ਹੀ ਨਹੀਂ ਦਏ।
ਹਵਾ ਹਵਾ ਗਾਇਸ ਉੱਕਾ ਨਹੀਂ ਹੈਗੀ, ਗੁੱਡੇ ਨਹੀਂ ਉੱਡਣ ਦੇ।
ਆਹ ਪਤਾ ਨਹੀਂ ਕਿੱਦਾਂ ਡਾਈ ਜਾਂਦੇ ਆ।
ਆ ਵੇਖੋ ਰੈਮਨ ਨੇ ਵੇਖੋ ਲੁੱਟਿਆ ਗੱਡਾ।
ਆਹ ਗੁੱਡਾ ਲੁੱਟਿਆ ਏ ਨਾ ਮੇਰਾ ਲਾਉਂਦਾ ਏ।
ਨਹੀਂ ਵੀਰੇ, ਝੂਠ ਨਹੀਂ ਮਾਰਨਾ ਵਲੌਗ 'ਚ। ਆ ਵੇਖੋ ਗਾਇਸ ਕਿਹੜੇ ਕਿਹੜੇ ਅਸੀਂ ਗੁੱਡੇ ਲਿਆਂਦੇ, ਉਹ ਤਾਂ ਅਸੀਂ ਮਜ਼ਾਕ ਕਰਨ ਦੇ ਆ। ਆ ਵੇਖੋ ਚੱਪਲ ਹੀ ਨਿਕਲਦੇ ਜੋ ਆ ਵੀ ਬੰਦਾ ਚੱਪਲ ਆ।
ਇੱਕ ਆਓ ਜੇ ਗਾਇਸ, ਛੱਡੀ ਛੱਡੀ।
ਨਹੀਂ ਨਹੀਂ, ਛੱਡਣਾ ਨਹੀਂ ਆ। ਆ ਵੇਖੋ
ਕਰਨੀ ਦੇਈ ਫਿਰ, ਦੇਈ ਕਰਨੀ ਓਏ, ਦੇਈ ਕਰਨੀ। ਭਾਰਾ ਬੜਾ ਗੁੱਡਾ।
ਇੱਧਰ ਕਮਾ ਚਾ ਚਾ।
ਚਾਚਾ।
ਓਏ ਪੰਮਿਆ,
ਓਏ ਓਏ, ਥੱਲੇ ਵੇਖ, ਕੱਚ ਦੀ ਗਲਾਸੀ।
ਬੇਲੀ ਵਾਰੀ ਦਾ ਤੇਰਾ ਪਹਿਲੀ ਵਿਆਹ ਕਰਾ ਦੇ।
ਓਏ
ਅੱਧੀ ਕੁੜੀ ਆ, ਬਾਹਰੋਂ ਵਿਆਹ ਆ, ਇਹਨੇ ਹੋਣਾ।
ਤੁਸੀਂ ਨਾ ਕੁਛ ਛੱਡਿਓ, ਕੁੱਕ ਨਾ ਛੱਡਿਓ ਹੈਂ।
ਇੱਧਰ ਦੇਖੋ ਦੋਵੇਂ ਮੇਰੇ।
ਦਾਚ ਦਿੱਤੇ।
ਹੋਰ ਪੀ ਲਾ ਗਈ।
ਓਏ ਆ ਨਿਕਲ ਆਈ, ਉਹ ਮੇਰਾ ਪਿਆ ਤੇ ਕੱਪ ਗੁੱਡਾ ਆ ਐਟਮ ਨੇ, ਠੀਕ ਆ। ਆਹ ਖਿਲਾਰਿਆ ਜੀ ਵੱਡਾ ਗੁੱਡਾ ਸੀ, ਠੀਕ ਆ। 5-6 ਤਾਵਾ ਹੋਣਾ ਹੈ, ਨਹੀਂ ਉਦਾਂ ਨਿੱਕਾ ਹੀ ਆ। ਖਿਲਾਰਤਾ ਇਹਦੇ ਉਹਦੇ ਪਿੱਛੇ ਲੱਗ ਕੇ, ਉਹ ਜਿਹੜੀ ਦੇ ਗੁਲਾਬੀ ਜਿਹੜਾ ਗੁੱਡਾ ਦਿਆ ਖੜਨ।
ਪਾੜਿਆ ਪਾੜਿਆ ਪਾੜਤਾ ਪਾੜਤਾ, ਕਿਸੇ ਤੋਂ ਡਰ ਕੇ ਨਹੀਂ ਪਾੜਿਆ ਵੀਰੇ।
ਲੈ ਲੈ ਕੇ ਡਰ ਕੇ ਪੜਿਆ ਪਰਨਾ ਵੇ ਜਾਂ ਪੱਠੇ ਦਵਾਇਆ ਹੁੰਦਾ। ਇੱਧਰ ਕੋਈ ਸਾਹਿਬ ਨਹੀਂ ਡੁੰਦੇ ਪਏ ਗੁੱਡੀ ਉਹ ਜਿਹੜੀ, ਠੀਕ ਆ। ਪੂਣੇ 'ਚ ਗੁੱਡੇ ਥੋੜੇ ਘੱਟ ਦਿੰਦੇ ਆ, ਗੁੱਡੇ ਫੁੱਲ ਦਏ ਉੱਡਣ ਲੱਗੇ ਬੰਨੇ।
ਆ ਇੱਧਰ ਐਟਮਾਂ ਵਿਖਾਓ, ਇੱਕ ਇੱਕ ਐਟਮ ਉਹ ਵਿਖਾਓ ਵਲੌਗ 'ਚ।
ਗੁੱਡਾ ਜਿਹੜਾ ਪਾੜਿਆ ਉਹ ਖਾ ਕੇ।
ਹਾਂ ਆਵੇ ਆਵੇ, ਲੈ ਲੱਛਣ ਤੇ ਇਹ ਵੀ ਕਰਨ ਤੇ ਇਹਦੇ ਖਿਲਾਰਨ ਦੇ। ਜੇ ਖਿਲਾਰਤਾ ਨਾ ਇਹਨੇ ਵੀ ਆਪਾਂ ਥੱਲੇ ਭੇਜ ਦੇਣਾ ਹੈ। ਪੇਚਾ ਲਾਵੇਂਗਾ।
ਐਤਕੀ ਹਵਾ ਹੀ ਨੀ ਏਡੀ ਸੋਹਣੀ ਵਗੀ ਤੇ।
ਬਸ ਠੀਕ ਆ।
ਉਹ ਕਾਂਟੀਆਂ ਪਾਉਣੀਆਂ ਸ਼ੁਰੂ ਕਰ ਦੋ।
ਲੈ ਵੇਖੋ ਸੋਚ ਵੇਖੋ ਇਹਨਾਂ ਦੀ, ਇੱਥੇ ਕਿ ਰਹਿ ਜਾਣੀ ਆ, ਠੀਕ ਆ। ਡਾਉਨ ਦੀ ਜਾਚ ਨਹੀਂ ਆ।
ਚੋਬਰ ਨੇ ਤਿੰਨ ਗੁੱਡੀਆਂ ਵੱਢੀਆਂ।
ਕੇਲੇ ਨੂੰ ਆ ਗਈ ਖਿੱਚੀ ਤੇਰੇ ਤੋਂ ਥੋੜੀ ਬਾਰੀ।
ਕਿੰਨਾ ਚਿਰ ਹੋਇਆ ਗੁੱਡੀਆਂ ਡਾਉਂਦੇ ਨੂੰ ਪੰਮਿਆ?
ਹਾਂ, ਵਧਾਈ ਮੜਾਇਆ, ਵਧਾਈ ਚਾਚਾ ਮੈਂ ਵਧਾ।
ਥੋੜੇ ਹੀ ਆ ਪਿੱਛੇ ਵੀ ਗੁੱਡੇ ਇੰਨੇ ਕੀ ਆ, ਹਵਾ ਨਹੀਂ ਹੈਗੀ।
ਫੜੀ ਮੈਂ ਪੈਂਟ ਚੁੱਕਾਂ। ਇੰਨੇ ਕੀ
ਕੀ ਆ ਫਿਰ ਢਿੱਲੀਆਂ ਪੈਂਟਾਂ।
ਦੇ।
ਬੜੀ ਬੜੀ ਸੀ ਤੂੰ ਕਹੇ ਲੋਹੜੀ ਗੰਦੀ ਹੋ। ਦੱਸ ਕਿਸ ਤਰ੍ਹਾਂ ਦੀ ਹੈ?
ਆਹੋ ਗੰਦੀ।
ਗੰਦੀ ਆ ਹਵਾ।
ਨਹੀਂ ਨਹੀਂ, ਸਹੀ ਆ।
ਸਵੇਰ ਤੋਂ ਲੈ ਕੇ ਹੁਣ ਤੱਕ, ਸ਼ਾਮ ਤੱਕ ਹਵਾ ਹੀ ਨਹੀਂ ਵਗੀ। ਇਹ ਤਾਂ ਗੱਟੂ ਨਹੀਂ ਖਾਲੀ ਹੁੰਦੇ ਤੇ ਹਾਂ ਲੈ ਇੱਕ ਆ ਖਲੋਤਾ, ਇਹ ਤਾਂ ਚਿੱਟੀ ਗੁੱਡੀ ਨਹੀਂ ਉੱਡਦੀ ਓਏ।
ਕਾਂਡ ਹੋ ਗਿਆ, ਇੱਧਰ ਰੱਖੋ।
ਕਾਂਡ ਨਹੀਂ।
ਸਾਲਿਆਂ ਨੇ ਮਾੜਾ ਟੁੱਟਾ ਸੀ ਨਾ ਕਹਿੰਦਾ ਤੋੜਤਾ।
ਓਏ ਗੁੱਡੇ ਤੇ ਮੈਂ ਲੰਨਾ ਡਾ, ਉਹ ਤੁਹਾਡਾ ਰਿਸ਼ਤੇਦਾਰ ਨੂੰ ਨਹੀਂ ਡਾਉਣੇ ਆਉਂਦੇ।
ਸਾਡਾ ਰਿਸ਼ਤੇਦਾਰ ਹੀ ਚਵਲਾ ਉਧਰ, ਰਿਸ਼ਤੇਦਾਰ ਹੀ
ਡਾਉਣੇ ਨਹੀਂ ਆਉਂਦੇ।
ਡੈਡੀ ਇਹਨਾਂ ਸਾਰਿਆਂ ਦਾ।
ਆ, ਰਿਸ਼ਤੇਦਾਰ ਹੀ ਆ ਉਧਰ ਉਹ।
ਉਮਰ ਹੋ ਗਈ ਆ ਹੁਣ, ਗੁੱਡੇ ਨਹੀਂ ਉੱਡਦੇ।
ਰਿਸ਼ਤੇਦਾਰ ਆ ਸਾਡਾ ਚਵਲ ਜਿਹਾ।
ਉਮਰ ਹੋ ਗਈ, ਉੱਡੇ ਨਹੀਂ ਉੱਡਦੇ।
ਆਂਦਾ ਉਮਰ ਹੋ ਗਈ, ਗੁੱਡੇ ਨਹੀਂ ਉੱਡਦੇ।
ਬੜਾ 75 ਸਾਲਾਂ ਦਾ ਹੋ ਗਿਆ ਹੈ।
ਕਿੰਨੇ ਸਾਲ ਦਾ ਹੈ?
40 ਦਾ।
ਨਹੀਂ ਨਹੀਂ,
40 ਸਾਲਾਂ ਦਾ ਸੀ। ਤੂੰ ਇੱਥੇ ਲਾਗੇ ਲਿਆ, ਇੱਥੇ ਆ।
13 ਦਾ ਡੈਡੀ ਆ।
ਮੈਂ ਆਖਿਆ
ਕੀ ਆਖਿਆ ਇਹ?
13 ਦਾ ਡੈਡੀ।
ਆ ਕਿਹੜਾ ਉਹਦਾ ਹੁੰਦਾ ਤੂੜੀ ਵੜਦਾ ਪੁੱਤ ਰੋਜਾ 2 ਮਿੰਟ।
ਆਪਣੇ ਵਾਲੀ ਨਹੀਂ ਹਟਾਉਂਦੇ ਥੱਲੇ
ਵਾਲੀ ਆ।
ਡਾ ਸੀ ਤੂੰ।
ਤੁਸੀਂ ਗੁੱਡੇ ਛੱਡ ਕੇ ਪਹਿਲਾਂ ਕਬੂਤਰੀ ਫੜ ਲਓ।
ਰੋਜਾ ਨੇ ਵੜਦੀ। ਅੱਖੀ ਆਈ ਹੁਣ ਵੜਦਾ
ਐਰ ਕੀ ਸੀ ਤੂੰ ਬੜੀ ਗੰਦੀ ਲੋਹੜੀ ਆਣਾ ਓਏ।
ਨਹੀਂ ਨਹੀਂ, ਸਹੀ ਆ।
ਗੰਦੀ ਆ, ਗੰਦੀ ਗੰਦੀ।
ਕੱਟੂ ਨਹੀਂ ਮੁੱਕਣ ਤੇ ਆਉਂਦਾ।
ਲੌੜੀ ਲੋੜੀ।
ਗੱਟੂ ਕੀ ਮੁੱਕਣਾ, ਹਵਾ ਹੀ ਨਹੀਂ ਚੱਲੀ।
ਮੇਰਾ ਮੁੱਕਣ ਤੇ ਆ ਗਿਆ, ਇੱਧਰ ਦੇਖ ਲਾ। ਆਹ ਦੇ ਗੱਟੂ ਦੇ, ਮੇਰੇ ਵਾਲਾ ਕੱਚਾ ਹੈ।
ਇੱਧਰ ਦੇਖੋ ਗਾਇਸ ਅਸੀਂ, ਹੈਲੋ ਗਾਇਸ, ਅਸੀਂ ਦੁੱਖ ਜੀ ਗੁੱਡੇ ਪਾੜੀ ਜਾਂਦੇ।
ਉਹਨਾਂ ਮੈਂ ਗੁੱਡੀ ਲਾਉਣ ਲੱਗਾ ਏ।
ਇੱਧਰ ਦੇਖੋ, ਹਵਾ ਨਹੀਂ ਵਗਣ ਦੀ।
ਆਹ ਤੇ ਗੁੱਡੀਆਂ ਹੀ ਪਾੜੀ ਜਾਂਦਾ ਨਾ। ਇਹਨੇ ਗੁੱਡੀ ਥੋੜੀ ਨਾ ਲਾਉਣੀ ਆ, ਇਹ ਗੁੱਡੀਆਂ ਪਾੜਦਾ ਏ।
ਅਸੀਂ ਦੁੱਖ ਜੀ ਗੁੱਡੀਆਂ ਪਾੜੀ ਆਉਂਦੇ ਜੇ।
ਓਏ ਇਹਨੂੰ ਜਾਣ ਕੇ ਲੈ।
ਦੁੱਖ ਦੇ ਵਿੱਚ ਗੁੱਡੀਆਂ ਪਾੜੀ ਜਾਂਦਾ। ਇਹ ਕਾ ਹੀ ਇਹ ਸਵੇਰ ਦੀ ਪਤਾ ਨਹੀਂ ਤੀਜੀ ਗੁੱਡੀ ਹੋਈ ਇਹਦੀ। ਗੁੱਡੇ ਦੇ ਬੜੇ ਪਏ ਆ। ਵੇਖੀ ਪੰਮਾ ਜਾਂਦਾ ਪੰਮਿਆ। ਚਲੋ ਡਾਉਨੇ ਫਿਰ ਆਪਾਂ ਇਹਨੂੰ।